ਹਾਂਜੀ ਸਰ, ਤੁਹਾਡਾ ਨਾਮ ਕੀ ਆ?
ਮਹਿੰਦਰ ਸਿੰਘ ਜੀ।
ਨਿਰਮਲ ਸਿੰਘ?
ਮਹਿੰਦਰ ਸਿੰਘ।
ਮਹਿੰਦਰ ਸਿੰਘ। ਕਿਹੜੀ ਜਗ੍ਹਾ ਤੋਂ?
ਮੈਂ ਸੰਪੂਰ ਤੋਂ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਕਿਸਾਨ ਨੂੰ ਆਲੂ ਦਾ ਸਹੀ ਰੇਟ ਦਿੱਤਾ ਜਾਵੇ।
ਕਾਮਰੇਡ ਮਨੋਹਰ ਸਿੰਘ ਗਿੱਲ, ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਹੈ, ਸੂਬਾ ਕਮੇਟੀ ਮੈਂਬਰ ਆ।
ਹਾਂਜੀ। ਅੱਛਾ ਜੀ।
ਅੱਜ ਕਿਸਾਨ ਦਾ ਜਿਹੜਾ ਆਲੂ ਆ, ਉਹ ਖੱਤਿਆਂ ਦੇ ਵਿੱਚ ਪਿਆ ਰੁਲ ਰਿਹਾ, ਬੜੇ ਮਹਿੰਗੇ ਭਾਅ ਨਾਲ। ਬੜੀਆਂ ਖਾਦਾਂ, ਦੂਜਾ ਬੀਜ ਬੂਜ, ਸਾਰੇ ਨਦੀਨ ਦਾ ਦਵਾਈਆਂ ਮਹਿੰਗੇ ਕਰਕੇ ਪਾਲ ਕੇ ਉਹ ਰੁਲ ਰਿਹਾ, ਉਹਨੂੰ ਚੱਕਣ ਨੂੰ ਕੋਈ ਤਿਆਰ ਨਹੀਂ।
ਹੂੰ।
ਵਪਾਰੀ ਵਰਗ ਉਹਨੂੰ ਕੌਡੀਆਂ ਦੇ ਭਾਅ ਮਤਲਬ ਚੱਕਣ ਲਈ ਤਿਆਰ ਆ, ਜਿਹੜਾ ਨਾ ਮਾਤਰ ਮਤਲਬ ਸੌ ਰੁਪਈਆ ਕੁਆਂਟਲ ਮਤਲਬ ਕਹਿ ਰਿਹਾ, ਟੀਚਰਾਂ ਕਰ ਰਿਹਾ। ਤੇ ਉਹ ਆਲੂ ਜੇ ਨਾ ਚੱਕਿਆ ਇਹਨਾਂ ਸਰਕਾਰਾਂ ਨੇ, ਉਹ ਆਲੂ ਜਿਹੜਾ ਵਾ ਰੁਲ ਜਾਣਾ ਤੇ ਸਾਡੀ ਹਿੰਦੁਸਤਾਨ ਦੀ ਜਿਹੜੇ ਰੀੜ੍ਹ ਦੀ ਹੱਡੀ ਕਿਸਾਨ ਕਹੇ ਜਾਂਦੇ ਆ, ਉਹ ਤਬਾਹ ਹੋ ਜਾਣੇ ਆ। ਉੱਦਾਂ ਸਾਨੂੰ ਕੋਈ ਭੁਲੇਖਾ ਨਹੀਂ, ਕਿਸਾਨ ਦੀਆਂ ਜਿਹੜੀਆਂ ਖੇਤੀਬਾੜੀ ਨੀਤੀਆਂ ਵਾ, ਉਹ ਨੀਤੀਆਂ ਬੜੀਆਂ ਕਿਸਾਨ ਵਿਰੋਧੀ ਆ, ਹਿੰਦੁਸਤਾਨ ਵਿਰੋਧੀ ਆ, ਸਾਡੇ ਹਿੰਦੁਸਤਾਨ ਦੇ ਕਿਸਾਨ ਨੂੰ ਤਬਾਹ ਕਰਨ ਵਾਲੀਆਂ ਵਾ। ਜਿੰਨਾ ਚਿਰ ਉਹ ਨੀਤੀਆਂ ਨਾ ਬਦਲੀਆਂ, ਜਿਹੜੀਆਂ ਨੀਤੀਆਂ ਮਤਲਬ ਖੁੱਲ੍ਹੀ ਮੰਡੀ ਵਾਲੀਆਂ ਨੀਤੀਆਂ ਵਾ, ਉਹ ਖੁੱਲ੍ਹੀ ਮੰਡੀ ਵਪਾਰੀਆਂ ਦੇ ਹੱਥ 'ਚ ਦੇਣ ਦੀ ਗੱਲ ਆ ਵੀ ਹਰੇਕ ਫਸਲ ਜਿਹੜੀ ਆ ਉਹ ਮਤਲਬ ਜਿਹੜੀ ਆ ਕਿਸਾਨਾਂ ਦੀ ਵਪਾਰੀ ਖਰੀਦੇ। ਵਪਾਰੀ ਆਪਾਂ ਪਿਛਲੇ ਸਮੇਂ 'ਚੋਂ ਦੇਖਦੇ ਹਾਂ ਕਿ ਕਿੱਦਾਂ ਮਤਲਬ ਸਾਡਾ ਬਾਸਮਤੀ ਜਿਹੜੀ ਆ ਉਹ ਅਠਾਰਾਂ ਸੌ ਨੂੰ ਲੈ ਕੇ ਹੁਣ ਪੈਂਤੀ ਸੌ ਨੂੰ, ਚਾਰ ਹਜ਼ਾਰ ਨੂੰ ਵੇਚਦੇ ਆ। ਗੰਢੇ ਜਿਹੜੇ ਆ ਇੱਕ ਰੁਪਈਏ ਨੂੰ ਬੋਰਾ ਲੈ ਕੇ ਕਿੱਦਾਂ ਗੰਢੇ ਸਾਨੂੰ ਮਹਿੰਗੇ ਮਿਲ ਰਿਹਾ।